ਆ ਬੰਦਾ ਆਂਦਾ, ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਇਹ ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ, ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ? ਇੱਧਰ ਆ, ਆ ਟਰਾਲੀਆਂ ਨੇ, ਟਰਾਲੀਆਂ ਆਉਣ ਦੀਆਂ ਰਾਸ਼ਨ ਦੀਆਂ। ਆਹ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਤੂੰ ਇੱਥੇ ਧੂ ਧੂ ਕੇ। ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੇ ਧੂ ਕੇ ਵਿਹਲੀ ਕਰਨੀ ਹੈਂ? ਬਾਜੀ, ਕਿਹੜੀ ਚੀਜ਼ ਦੀ ਜ਼ਰੂਰਤ ਆ ਇੱਥੇ?
ਬੋਲੋ ਬੋਲੋ, ਇੰਨੇ ਜਣੇ।
ਦੱਸੋ।
ਕੁਝ।
ਕਿਹੜੀ ਚੀਜ਼ ਦੀ ਜ਼ਰੂਰਤ ਹੈ?
ਜੋ ਮਰਜ਼ੀ ਦੇ ਦਿਓ, ਰਾਸ਼ਨ ਦੇ ਦਿਓ, ਸੌਦਾ ਦੇ ਦਿਓ, ਜੋ ਮਰਜ਼ੀ ਦੇ ਦਿਓ। ਸਾਡੇ ਘਰ ਆ ਸਾਹਮਣੇ ਆ ਥੱਲੇ।
ਹਾਂਜੀ।
ਐਵੇਂ ਤੁਹਾਡੇ ਝੂਠ ਮਾਰੀਏ?
ਹਾਂ,
ਕ੍ਰਿਸ਼ਨਾ ਦੇ ਕ੍ਰਿਸ਼ਨਾ ਦੇ ਮਹੱਲਾ ਇੱਥੇ ਸਾਡੇ ਘਰ ਕ੍ਰਿਸ਼ਨਾ ਦੇ ਆ ਥੱਲੇ।
ਵਾਸਤੇ, ਡੇਰਾ ਬਾਬਾ ਨਾਨਕ ਵਾਸਤੇ ਡੇਰੇ ਦੇ ਵੀ ਬੰਦੇ ਹੀ ਨੇ।
ਹਾਂ।
ਸਾਡੇ ਮਹੱਲੇ ਗੁਰੂ ਜੀ ਵੇਖ ਲਓ ਜਾ ਕੇ, ਕੋਈ ਨਹੀਂ ਆਇਆ।
ਅੱਛਾ।
ਆ ਪੁੱਛ ਲਓ, ਸਾਡੇ ਮਹੱਲੇ ਦੇ ਮਹੱਲੇ ਮੁੰਡੇ ਖਲੋਤੇ ਆ।
ਸਵੇਰ ਦਾ ਕੋਈ ਨਹੀਂ ਤੁਹਾਨੂੰ ਕੋਈ ਨਹੀਂ
ਨਾ, ਸਵੇਰ ਦਾ ਕੀ, ਉਦੋਂ ਦਾ ਹੀ ਨਹੀਂ ਕੋਈ ਆਇਆ।
ਕੋਈ ਵੜਿਆ ਤੱਕ ਨਹੀਂ ਆ।
ਹਾਂ।
ਕਸਮ ਵਾਲੀ ਗੱਲ, ਕੋਈ ਦਿਹਾੜੀ ਨਹੀਂ ਲੱਗਣ ਦੀ ਮੁੰਡਿਆਂ ਦੀ, ਕੋਈ ਗੱਲਬਾਤ ਨਹੀਂ। ਮੇਰਾ ਨਾਂ ਰਵੀ ਆ, ਭਾਵੇਂ ਵੀਡੀਓ ਮਹੱਲਾ ਸਾਡਾ ਕੁੱਲੀਆਂ ਮਹੱਲਾ ਜੇ, ਕੋਈ ਨਹੀਂ ਆਇਆ ਗੁਰੂ ਦਾ ਪਿਆਰਾ।
ਦਿੰਦੇ ਆ ਨਾ ਮੈਸੇਜ ਜਾ ਕੇ।
ਉਦੋਂ ਹੀ ਮਤਲਬ ਤੁਸੀਂ ਸਾਫ ਜੇ ਕੋਈ ਮਤਲਬ ਰਾਸ਼ਨ ਪਾਣੀ
ਬਿਲਕੁਲ ਸਾਫ਼।
ਨਹੀਂ, ਘਰ ਤੁਹਾਡੇ ਡੁੱਬੇ ਆ?
ਪਾਣੀ ਦਾ
ਮੈਂ ਨਾ ਵੇਖ ਲਓ, ਆਹ ਦੇਖਦੇ ਹੋਣੇ ਤੁਹਾਨੂੰ ਸਾਹਮਣੇ ਜਾ ਕੇ।
ਫਿਰ ਰੋਟੀ ਪਾਣੀ ਦਾ ਤੁਸੀਂ ਕਿੱਦਾਂ ਜੁਗਾੜ ਕਿੱਥੋਂ
ਇੱਦਾਂ ਹੀ ਟਾਈਮ ਪਾਸ ਇੱਧਰ ਨੂੰ ਫਿਰ ਫਿਰ ਤੁਰ ਕੇ।
ਫਿਰ ਤੁਰ ਕੇ ਰੋਟੀ ਪਾਣੀ ਕੋਈ ਨਹੀਂ ਮਿਲਿਆ?
ਇਹ ਰੋਟੀ ਪਾਣੀ ਕੋਈ ਨਹੀਂ, ਰੋਟੀ ਪਾਣੀ।
ਸਾਦਾ ਪਾਣੀ।
ਸਿਰਫ ਝੂਠ- ਇੱਕ ਦਿਨ ਸਾਡੇ ਉਹ ਮਹੱਲੇ ਦੇ ਕੇ ਗਏ ਅੰਕੂ ਨਰੂਲਾ ਪਾਸਟਰ ਜੀ ਦੇ ਚਰਚ ਦੇ।
ਉਹ ਨਹੀਂ ਗੁਰੂਆ, ਇੱਥੇ ਤੇ
ਉਹ ਯਾਰ, ਇਹ ਚੀਜ਼ ਦਾ ਨਾਂ ਲੈਣਾ, ਚਰਚ ਵਾਲੇ ਜਾਂ ਕੋਈ ਕੋਈ ਇਹ ਚੀਜ਼ ਦਾ ਨਹੀਂ
ਬਾਕੀ ਹੋਰ ਹੋਰ ਕੋਈ ਨਹੀਂ ਆਇਆ।
ਮਤਲਬ ਵੀ ਤੁਹਾਨੂੰ ਰੋਟੀ ਰਾਟੀ ਕੁਛ ਨਹੀਂ ਮਿਲੀ ਉਦੋਂ?
ਕੁਛ ਨਹੀਂ ਮਹਾਰਾਜ।
ਬੱਲੇ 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 ਬੱਲੇ। ਤੇ ਇੱਥੇ ਇੰਨਾ ਇੰਨੇ, ਮੇਰੀ ਗੱਲ ਸੁਣ, ਉੱਥੋਂ ਇੰਨੀਆਂ ਟਰਾਲੀਆਂ ਭਰ ਭਰ ਕੈਨ ਆਉਣ ਦੀਆਂ, ਉਹ ਕਿੱਧਰ ਜਾਣ ਦੀਆਂ?
ਇਹਨੇ ਵੀਡੀਓ ਪਾਈ ਮਹੱਲੇ ਸਾਡੇ।
ਕਿੰਨੇ? ਉਹ ਵੇਖੋ, ਇੱਕ ਮਿੰਟ, ਇਹਨੂੰ ਸਾਈਡ ਤੇ ਹੀ ਮੜਾ ਸਾਈਡ ਹੋਈ।
ਹਾਂ। ਆਓ ਆਓ ਵੇ, ਇਧਰ ਪਰੇ ਹੋ, ਤੂੰ ਵੀ ਇਧਰ ਜਾ, ਤੂੰ ਵੀ ਇਧਰ ਹਾਂ।
ਆ ਬਾਪੂ ਜੀ ਕਰ ਰਹੇ ਆ।
ਆਓ ਉਹ ਕਰਦੇ ਆ ਬਾਪੂ।
ਇੱਕ ਮਿੰਟ, ਤੂੰ ਇਹਨਾਂ ਕੋ ਆਇਆ ਨਹੀਂ?
ਤੂੰ ਆਨਾ।
ਉਹ ਕਿੱਥੋਂ ਆਇਆ?
ਇਹ ਆ ਪੱਖੋਂ ਕੀ ਨੇ।
ਹੈ, ਉਹ ਕੀ ਕਰਨ ਦਿਆ? ਹੁਣ ਇਹ ਹਲੇ ਵੇਖਿਆ ਤੇ ਉਹ ਟਰਾਲੀ ਦੇ ਵਿੱਚੋਂ ਢੂ ਕੇ ਮਿੰਟਾਂ ਮਿੰਟੀ ਗੱਟੇ ਲਾ ਕੇ ਨੱਠ ਗਏ ਆ।
ਇਹ ਇਹ ਪੱਖੋਂ ਕੀ ਨੇ, ਸਾਡਾ ਸ਼ਹਿਰ ਚ ਪੈਂਦਾ ਹੈ।
ਹਾਂ ਬਾਬਾ, ਬਾਬਾ ਮੇਰੀ ਗੱਲ ਸੁਣ, ਉਰੇ ਆ।
ਦੱਸ ਦੋ।
ਉਹ ਕਿੰਨੇ ਦਿੱਤਾ ਤੈਨੂੰ ਸਮਾਨ?
ਔਰ ਟਰਾਲੀ ਹੁਣੇ ਗਈ ਹੈ।
ਹੁਣੇ ਗਈ ਆ।
ਉਹ ਦਾ ਅੱਜ ਹੀ ਮਿਲਿਆ ਤੁਹਾਨੂੰ ਕੋ ਕਿ ਮਿਲ ਰਿਹਾ ਉਦੋਂ ਦਾ?
ਮਿਲਦਾ ਵਾ?
ਇਹ ਮੁੰਡੇ
ਆ ਮੁੰਡਾ ਆਂਦਾ ਮਿਲਦਾ ਹੀ ਕੱਖ ਨਹੀਂ।
ਇਹ ਮੁੰਡੇ ਮੇਰੇ ਨਾਲ ਨਹੀਂ ਗਏ।
ਹੈਂ?
ਨਹੀਂ।
ਤਿੰਨ ਜਣੇ ਆ ਡੰਗਰਾਂ ਵਾਲੇ ਇੱਥੇ।
ਹਾਂ।
ਉਹ ਮਰਜ਼ੀ ਹੋਵੇ।
ਹਾਂ।
ਉਹ ਬੀਬੀਆਂ ਜਾ ਰਹੀਆਂ, ਵੇਖੋ ਨਾ ਝੋਲੇ ਵੇਖੋ।
ਇੱਕ ਮਿੰਟ।
ਅਸੀਂ ਇੱਥੇ ਡੰਗਰਾਂ ਨੂੰ ਚਾਰ ਦਿੰਦੇ ਆ।
ਹਾਂ।
ਸਰਪੰਚ ਸਾਹਿਬ, ਉਹ ਵੇਖੋ ਬੀਬੀਆਂ, ਉਹ ਵੇਖੋ ਝੋਲੇ ਵੇਖੋ।
ਹਾਂ, ਇਧਰ ਆਓ ਯਾਰ, ਆਓ ਆਓ। ਕੁਛ ਨਹੀਂ ਮਿਲਿਆ ਤੁਹਾਨੂੰ ਉਦੋਂ ਦਾ? ਲੰਗਰ ਪਾਣੀ ਕੁਛ ਨਹੀਂ ਮਿਲਦਾ ਤੈਨੂੰ? ਹੈਂ?
ਕੁਝ ਨਹੀਂ ਮਿਲਿਆ।
ਤੇ ਆ ਕੀ ਆ ਤੇਰੇ ਹੱਥ 'ਚ ਜਿਹੜਾ, ਇਹ ਕੀ ਆ? ਹੈਂ?
ਸਾਨੂੰ ਨਹੀਂ ਆ, ਪਰੇ ਜਾ ਕੇ।
ਕਿੱਥੋਂ?
ਪਾਕਿਸਤਾਨ ਤੋਂ।
ਪਾਕਿਸਤਾਨ
ਉਹ ਟਰਾਲੀਆਂ ਰੱਖ ਲਿਆਈ ਆ।
ਟਰਾਲੀ ਵਾਲੇ ਲਿਆਏ ਨਾ?
ਹਾਂਜੀ।
ਮਿਲਿਆ ਤਾਂ ਹੈ ਨਾ ਤੁਹਾਨੂੰ?
ਹਾਂਜੀ, ਮਿਲਿਆ, ਜਾ ਪੋਸਟ ਕਰਕੇ
ਹਾਂ। ਤੇ ਤੁਸੀਂ ਲੋਕੀ ਆਂਦੇ ਜੇ ਲੰਗਰ ਹੀ ਨਹੀਂ ਮਿਲਦੇ ਸਾਨੂੰ, ਰੋਟੀ ਵੀ ਨਹੀਂ ਮਿਲਦੀ, ਕੱਖ ਨਹੀਂ ਮਿਲਦਾ ਸਾਨੂੰ। ਹਾਂ ਹਾਂ, ਆ ਬੰਦਾ ਆਂਦਾ ਤੈਨੂੰ ਰੋਟੀ ਨਹੀਂ ਮਿਲੀ ਉਦੋਂ ਦੀ ਯਾਰ।
ਇਹ ਰੋਟੀ ਤਾਂ ਸਾਡੇ ਮਹੱਲੇ ਮਹੱਲੇ ਤੇ ਕੋਈ ਵੀ ਨਹੀਂ ਆਇਆ।
ਹੈਂ, ਤੇਰੇ ਘਰ 'ਚ ਰੋਟੀ ਦੇਣ ਆਉਣੀ ਆ ਲੋਕਾਂ ਨੇ ਹੁਣ?
ਵੇਖੋ, ਉਹ ਤੂੜੀ ਪਈ ਸਾਹਮਣੇ ਸਰਪੰਚ ਸਾਹਿਬ।
ਹੈਂ?
ਉਧਰ ਵੇਖੋ।
ਤੇਰੇ ਘਰ 'ਚ ਰੋਟੀ ਦੇਣ ਆਉਣੀ ਆ?
ਉਧਰ ਵੇਖੋ।
ਆ ਕੀ ਆ ਯਾਰ? ਆਹ ਵੇ, ਇੱਧਰ ਆ, ਆ ਟਰਾਲੀਆਂ ਨੇ, ਟਰਾਲੀਆਂ ਆਉਣ ਦੀਆਂ ਰਾਸ਼ਨ ਦੀਆਂ। ਆਹ ਵੇਖੋ, ਆ ਸਾਰਾ ਕੋ ਲੋਕ ਮੋੜ ਮੋੜ ਕੇ ਖੜਨ ਦੇ ਤੁਹਾਡੇ ਤੂੰ ਇੱਥੇ ਧੂ ਧੂ ਕੇ। ਉਹ ਮੈਂ ਵੇਖਣ ਦਾ ਟਰਾਲੀ ਜਦੋਂ ਮਿੰਟੋ ਮਿੰਟ ਤੂੰ ਧੂ ਕੇ ਵਿਹਲੀ ਕਰ ਲਈ ਹੈ।
ਮੈਂ ਨਾ ਪਿੰਡ ਪਿੰਡ ਦਾ ਆਉਂਦਿਆ, ਪਿੰਡ ਪਿੰਡ ਦਾ। ਇੱਥੇ ਜੇ ਆਹ ਮੁੰਡਾ ਸਾਡਾ ਇੱਕੋ ਘਰ ਨੇ ਡੰਗਰ ਰੱਖਿਆ, ਉਹਨੂੰ ਨਾ ਕੋਈ ਫੀਡ ਮਿਲੀ, ਨਾ ਕੋਈ ਚੋਕਰ, ਨਾ ਕੋਈ।
ਯਾਰ ਡੰਗਰ ਵਾਸਤੇ ਉਹ ਵੇਖੋ ਤੂੜੀ ਲੱਥੀ ਪਈ
ਉਹ ਵੇ ਤੂੜੀਆਂ ਕਿੰਨੀਆਂ, ਉਹ ਢੇਰ ਲੱਗੇ ਤੂੜੀਆਂ ਦੇ।
ਪਈ ਅੰਦਰ।
ਹੈਂ, ਤੂੰ ਤੂੜੀਆਂ ਦੇ ਅੰਦਰ ਢੇਰ ਲੱਗੇ ਆ।
ਇੱਥੇ ਸਾਰੇ ਕੰਧ ਸਾਡੇ ਇਕੱਠਾ ਕਰੀ ਜਾਂਦੇ।
ਹਾਂ,
ਬੁਲਾ ਕੇ ਆਏ ਆ।
ਅਸੀਂ ਤਾਂ ਡੰਗਰਾਂ ਮਾਰੇ ਮਜਬੂਰੀ ਕਰਕੇ ਬੈਠੇ ਨੇ, ਤੇ ਤੁਸੀਂ ਸਾਰੇ ਇੱਥੇ ਆਣ ਕੇ ਵੜੇ ਦੇ ਨੇ ਤੇ ਸਾਨੂੰ ਕਹਿਣਗੇ ਵੀ ਇਹਨਾਂ ਹੀ ਮਾਲ ਇਕੱਠਾ ਕਰਨ ਦਿਆ ਦਾ।
ਹਾਂ, ਮਾਲ ਹੀ ਇਕੱਠਾ ਕਰਨ ਦਾ ਤੁਸੀਂ, ਹੋਰ ਕੀ ਕਰਨ ਦਾ ਜੇ?
ਮਿਲਦਾ ਮਿਲਦਾ ਵਾ, ਮਿਲਦਾ। ਇਹ ਬੰਦਾ ਝੂਠ ਮਾਰ ਰਿਹਾ ਵਾ, ਸੱਤ
ਹੈਂ?
ਝੂਠ
ਹਾਂ
ਦਿਨ ਹੋ ਗਏ ਆ।
ਥੋੜਾ ਥੋੜਾ ਸਭ ਕੁਝ ਮਿਲਦਾ ਹੈ।
ਹਾਂ ਹਾਂ, ਉਹ ਯਾਰ ਤੇਰੇ ਘਰ 'ਚ ਥੋੜਾ ਦੇਣਾ ਆਉਣਾ ਕਿਸੇ ਨੇ, ਤੇਰੇ ਘਰ 'ਚ ਥੋੜਾ ਮੈਂ ਦੇਣਾ ਆਉਣਾ ਵਾ।
ਸਾਡਾ ਡੇਰਾ ਸ਼ਹਿਰ ਹੈ।
ਆ ਬਾਬਾ ਤੂੰ ਦੱਸ।
ਮਿਲਦਾ ਹੈ, ਮਿਲਦਾ ਹੈ ਸਭ ਕੁਝ ਥੋੜਾ ਥੋੜਾ।
ਹਾਂ, ਸਭ ਕੋ ਮਿਲਦੇ ਆ।
ਵੀਡੀਓ ਤੇ ਸਾਡੇ ਕੋਈ ਨਹੀਂ ਆਇਆ ਤਾਂ ਝੂਠ ਥੋੜੇ ਮੰਨਦੇ।
ਤੁਸੀਂ ਲੋਕਲ ਜੇ? ਹੈਂ, ਲੋਕਲ ਜੇ? ਤੁਹਾਨੂੰ ਲੋਕ ਇੱਥੇ ਸਪੋਰਟ ਕਰ ਰਹੇ ਆ, ਆ ਰਹੇ ਬਾਹਰੋਂ ਤੁਹਾਨੂੰ ਕੁਛ ਨਾ ਕੁਛ ਦੇਣ। ਹਾਂ, ਤੇ ਆਹ ਤਾਂ ਸਾਹਮਣੇ ਜਿਹੜੇ ਖਲੋਤੇ ਆ, ਜਿਹੜੇ ਉਹ ਟਰਾਲੀਆਂ ਬਾਅਦ ਚ ਆਉਂਦੀਆਂ ਲਾਹ ਕੇ ਗੱਟੇ ਨੱਠ ਜਾਂਦੇ, ਇਹਨਾਂ ਦਾ ਕੀ? ਹੈਂ, ਕਿੱਦਾਂ?
ਜਿਹੜੇ ਲੈ ਕੇ ਆਉਂਦੇ ਆ।
ਅੱਛਾ, ਖੜ ਕੇ ਵੇਚੀ ਜਾਂਦੇ ਆ।
ਕਈ ਵਿੱਚ ਇਦਾਂ ਦੇ ਵੀ ਹੈਗੇ ਆ ਜਿਹੜੇ ਇਥੋਂ ਲੈ ਲੈਂਦੇ, ਮੁੜ ਕੇ ਵੇਚ ਦਿੰਦੇ ਆ।
ਹਾਂ, ਅੱਛਾ,
ਘਰ ਰੇਟ ਚ ਵੇਚ ਜਾਂਦੇ ਤਾਂ ਫੀਡ ਦੀ ਬੋਰੀ ਲਾ ਕੇ ਪੰਜ ਚਾਰ ਸੌ
ਹੈਂ, ਅੱਛਾ,
ਪਿੱਛੇ ਜੇ ਵੀ ਫੀਡ ਆਈ ਤੇ ਫੀਡ ਲਵਾ ਕੇ ਪੰਜ ਸੌ ਦੀ ਕਹਿੰਦੇ ਅੱਠ ਸੌ ਦੀ ਤਾਂ ਵੇਚ ਰਹੀਆਂ।
ਦੀ ਵੇਚ ਕੇ ਗਾਂਹ ਵੇਚ ਛੱਡਦੇ ਆ। ਉਹ ਵੇਖੋ ਬੋਰਾ ਠੀਕ ਆ ਮੰਨਦੇ ਆ। ਉਹ ਬੀਬੀਆਂ ਨੇ ਬੀਬੀਆਂ ਨੇ ਝੋਲੇ ਭਰੇ ਅੰਦਰ ਬੈਠੀਆਂ।
ਜਿਹੜਾ ਕਿ ਨਹੀਂ ਕੋਈ ਮਿਲਿਆ ਤਾਂ ਉਹ ਫਿਰ ਹਾਂਜੀ, ਉਹ ਹਰਵਾਲ ਦੇ।
ਹੈਂ ਯਾਰ, ਇਹ ਨਾ ਕਹੋ ਵੀ ਸਾਨੂੰ ਮਿਲ ਨਹੀਂ ਰਿਹਾ, ਸਾਨੂੰ ਮਿਲ ਰਿਹਾ।
ਮਿਲਦਾ ਜੀ, ਮਿਲਦਾ।
ਹੁਣ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆ ਰਿਹਾ ਬੰਦਾ ਉੱਥੋਂ, ਜ਼ਿਮੀਂਦਾਰ ਕੋਈ ਵੀ ਆ ਭਾਵੇਂ, ਉਹਨੂੰ ਉੱਥੇ ਪਹੁੰਚਾਉਣਾ ਵਾ ਬਿਲਕੁਲ ਮੇਨ ਰੋਡ ਦਾ। ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਇੋਰਟੀ ਆ, ਉਹਨਾਂ ਤੋਂ ਬਾਅਦ 'ਚ ਮਿਲ ਰਹੀ ਆ।
ਇਹਨਾਂ ਨੇ ਪੱਕੇ ਅੱਡੇ ਮੱਲੇ ਇੱਥੇ।
ਪੱਕੇ ਪੱਕੇ ਉਹ ਆਪਣੇ ਘਰੋਂ ਨਹੀਂ ਚੱਲ ਕੇ ਆ ਰਿਹਾ।
ਹਾਂ,
ਗੱਡੇ ਮੱਲੇ।
ਅੱਛਾ, ਇੱਕ ਮਿੰਟ, ਕੱਲਾ ਕੱਲਾ ਕੱਲਾ।
ਕਈ
ਹਾਂ,
ਪੰਜਾਹ ਪੰਜਾਹ ਦੀ ਜਿੰਨੀ ਬੋਰੀਆਂ ਲਵਾ ਲਵਾ ਇੱਥੇ ਵੇਚੀਆਂ ਨੇ।
ਅੱਛਾ
ਬਿਲਕੁਲ।
ਹਾਂਜੀ, ਕਿਸੇ ਨੇ ਇੱਥੋਂ ਜਿੰਨੀ ਫੀਡ ਦੀ ਬੋਰੀ ਮਿਲਦੀ ਆ ਪੰਜਾਹ, ਮਤਲਬ ਜਿੱਦਾਂ ਇੱਕ ਬੋਰੀ ਮਿਲ ਗਈ ਕਿਸੇ ਨੂੰ, ਨੇ ਗਾਂਹ ਛੇ ਸੌ ਦੀ ਵੇਚਤੀ ਆ।
ਕਿਸੇ ਨੇ ਪੰਜ ਸੌ ਦੀ, ਕਿਸੇ ਨੇ ਅੱਠ ਸੌ ਦੀ।
ਅੱਛਾ
ਇੱਥੇ ਡੇਰੇ ਵਾਲੇ ਬਰੇ ਆਉਂਦੇ ਆ, ਉਹੀ ਇੱਥੋਂ ਲੈ ਲੈ ਚੱਲ ਜਾਂਦੇ ਆ। ਪਿੰਡਾਂ ਵਾਲਿਆਂ ਨੂੰ ਨਹੀਂ ਮਿਲਦਾ ਕੋਈ।
ਅੱਛਾ,
ਪਿੰਡਾਂ ਵਾਲਿਆਂ ਤੱਕ ਪਹੁੰਚਦੀ ਨਹੀਂ ਇਹ ਗੱਲ।
ਗੱਲ ਆ ਹਾਂ ਸੁਣ,
ਹਾਂ ਹਾਂ,
ਲੈ ਤੁਸੀਂ ਸਾਡੇ ਡੱਕੇ ਲਵਾ ਛੱਡੇ, ਕਿਹੜਾ ਕਹਿੰਦਾ ਵੀ ਨਹੀਂ ਦਿੰਦੇ?
ਆਓ ਵੇਖੋ ਸਾਹਮਣੇ ਬੈਠੇ ਆ ਪੰਜ ਸੱਤ ਮੁੰਡੇ ਆ।
ਉਹ ਵੇਖੋ ਜੀ, ਉਹ ਸੱਤ ਮੁੰਡੇ ਸੀ, ਉਹ ਹੁਣ ਭੱਜ ਗਏ ਨੇ ਉੱਥੇ,
ਤੇ ਤੰਬੂ ਚੋਂ ਬਾਹਰ,
ਹੈਂ,
ਭੱਜ ਗਏ ਨੇ ਉੱਥੇ, ਕੋਈ ਨਹੀਂ ਰਹਿ ਗਿਆ।
ਤੰਬੂ ਚੋਂ ਬਾਹਰ ਕੱਢੋ ਜਿਹੜਾ ਕਹਿੰਦਾ ਨਹੀਂ ਦਿੱਤਾ। ਤੁਸੀਂ ਤਾਂ ਡੱਕੇ ਡਾਹ ਛੱਡੇ ਸਾਡੇ।
ਇੱਕ ਵੀ ਉਹ ਕਹਿੰਦਾ ਵੀ ਸੱਤ ਦਿਨ
ਹਾਂ
ਇਹ ਸਾਡੇ ਚੌਕਰ ਖਾਣ ਡੇ ਡੰਗਰ, ਤੂੜੀਆਂ ਖਾਣ ਡੇ, ਵੰਡ ਖਾਣ ਡੇ।
ਹੋ ਗਏ ਆ।
ਹਾਂ
ਮੈਂ ਜ਼ਿਮੀਂਦਾਰ ਸਾਡੇ ਸਾਨੂੰ ਦਵਾਉਣ ਡੇ, ਆਈ ਕਿਉਂ ਕਹੀਏ
ਹਾਂ,
ਉਹ ਉਹ ਬੀਬੀਆਂ ਅੰਦਰ ਬੈਠੀਆਂ,
ਉਹ ਬੀਬੀਆਂ ਆਂਦੀਆਂ ਕਹਿੰਦੀਆਂ ਸਾਨੂੰ
ਜਿਹੜਾ ਏਦਾਂ ਕਹਿੰਦਾ ਵਾ।
ਉਹ ਵੇਖੋ
ਕੱਖ ਨਹੀਂ ਮਿਲਿਆ, ਸਾਨੂੰ ਤੇ ਰੋਟੀ ਰੋਟੀ ਤੱਕ ਨਹੀਂ ਮਿਲੀ, ਉਹ ਆਂਦੀਆਂ।
ਆਂਦੇ ਵੀ ਸੱਤ ਦਿਨ ਹੋ ਗਏ ਆ, ਉਹ ਅੰਦਰ ਰਹੀਆਂ ਹੁਣ।
ਉਹ ਜਾ ਇਹਦਾ ਸਵੇਰ ਦੀਆਂ ਲਾਉਣ ਡੇ ਖੜਨ ਡੀਆਂ ਬਥੇਰੀਆਂ ਜੀ, ਨਾਲ ਹੀ ਮੂਵੀ ਬਣਾ ਜਾਂਦੇ ਮੇਰੀ
ਹਾਂ ਹੂੰ।
ਸਾਰਾ ਕੁਝ ਰੋਟੀ ਦੀ ਸੇਵਾ ਇੰਨੀ ਆਈ ਆ, ਫੀਡ ਦੀ ਸੇਵਾ ਇੰਨੀ ਆਈ ਆ।
ਬੜਾ ਕੁਝ ਨਹੀਂ ਸਰਦਾਰ, ਅਸੀਂ ਨਹੀਂ ਕਹਿ ਸਕਦੇ, ਸਾਡੇ ਮੂੰਹੋਂ ਇਹ ਗੱਲ
ਭਾਵੇਂ ਕੁਝ ਹੋਏ ਬਾਬਾ ਜੀ, ਵੇਖੋ ਵੇਖੋ ਬੰਦੇ ਉੱਥੇ ਬੈਠੇ ਡੇਰਿਆਂ ਤੇ ਆਪਣੇ।
ਕਈ ਵਾਰੀ ਐਂ ਕਰਦੇ ਆ।